ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਬਲਦਾਂ ਨਾਲ ਸਾਡਾ ਪੁਰਾਣਾ ਨਾਤਾ ਹੈ ਤੇ ਪੁੱਤਾਂ ਵਾਂਗ ਸਾਡੇ ਲੋਕ ਬਲਦਾਂ ਨੂੰ ਪਾਲਦੇ ਨੇ ਤੇ ਇੱਥੋਂ ਤੱਕ ਮੋਲੇ ਬਲਦ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਕਬੂਤਰਾਂ ਨੂੰ ਸਾਡੇ ਲੋਕ ਪੁੱਤਾਂ ਵਾਂਗ ਪਿਆਰ ਕਰਦੇ ਨੇ ਤੇ ਵਿਧਾਨ ਸਭਾ ਦੇ ਵਿੱਚ ਅਸੀਂ ਸਰਬਸੰਮਤੀ ਦੇ ਨਾਲ ਵਿਰਾਸਤੀ ਖੇਡਾਂ ਸਬੰਧੀ ਬਿੱਲ ਪਾਸ ਕਰਕੇ ਰਾਜਪਾਲ ਨੂੰ ਭੇਜ ਦਿੱਤਾ ਹੈ ਤੇ ਰਾਸ਼ਟਰਪਤੀ ਤੋਂ ਮਨਜ਼ੂਰੀ ਤੋਂ ਬਾਅਦ ਪੂਰੇ ਪੰਜਾਬ 'ਚ ਮੁੜ ਤੋਂ ਇਹ ਵਿਰਾਸਤੀ ਖੇਡਾਂ ਸ਼ੁਰੂ ਹੋ ਜਾਣਗੀਆਂ।
ਸਾਡੇ ਵਿਰਸੇ 'ਚ ਜਿਹੜੇ ਬਲਦ ਨੇ, ਬੌਲਦ ਵੀ ਕਹਿੰਦੇ ਨੇ ਕਿਸੇ ਇਲਾਕੇ 'ਚ, ਬੈਲ ਵੀ ਕਹਿੰਦੇ ਨੇ, ਸਾਡੇ ਬਲਦ ਕਹਿੰਦੇ ਆ। ਬਹੁਤ ਨਾਤਾ ਰਿਹਾ ਆਪਸ 'ਚ, ਅੰਨਦਾਤਾ ਉਹੀ ਰਿਹਾ। ਮੇਰੇ ਦਾਦੇ ਹੋਰੀ ਦੱਸਦੇ ਆ ਕਿ ਚਾਰ ਵਜੇ ਉੱਠ ਕੇ, ਚਾਰ ਕੀ ਸਾਢੇ ਤਿੰਨ ਵਜੇ ਤਾਰਾ ਚੜ੍ਹਦੇ ਨਾਲ ਵੀ ਦਿਨ ਜਦੋਂ ਤੱਕ ਸੂਰਜ ਪੌ ਫੁੱਟਦੀ ਸੀ, ਉਦੋਂ ਤੱਕ ਦੋ ਕਿੱਲੇ ਢਾਈ ਕਿੱਲੇ ਅਸੀਂ ਵਾਹ ਦਿੰਦੇ ਸੀ। ਤਾਂ ਨਾਲ ਹੀ ਜਾਂਦੇ ਸੀ, ਫਿਰ ਬਲਦ ਹੀ ਜਾਂਦੇ ਸੀ ਨਾਲ ਤਾਰਾ ਚੜ੍ਹਨ ਵੇਲੇ। ਫਿਰ ਸਾਡੇ ਰਿਵਾਜ ਹੈ, ਬਲਦ ਮੌਲਾ ਹੋ ਗਿਆ, ਉਮਰ ਹੋ ਗਈ, ਅਸੀਂ ਉਹਨੂੰ ਵੀ ਹੋੜੇ ਲਾ ਲਾ ਕੇ ਉਹਨੂੰ ਪਾਸਾ ਦਵਾਉਂਦੇ ਹਾਂ, ਫਿਰ ਸੁੱਕ ਪਾ ਕੇ ਫਿਰ ਪਾਸਾ ਦਵਾਉਂਦੇ ਹਾਂ। ਅਸੀਂ ਉਹਨਾਂ ਨੂੰ ਬਜ਼ੁਰਗਾਂ ਵਾਂਗੂ ਬਾਅਦ ਚ ਉਹਨਾਂ ਦੀ ਸੇਵਾ ਕਰਦੇ ਹਾਂ। ਔਰ ਜਿਹੜੇ ਬੰਦੇ ਨੇ ਕੰਮ ਲੈ ਕੇ ਮੌਲਾ ਬਲਦ ਛੱਡਤਾ, ਪਿੰਡ 'ਚ ਉਹਨੂੰ ਵਧੀਆ ਨਹੀਂ ਸਮਝਿਆ ਜਾਂਦਾ, ਯਾਰ ਤੂੰ ਗਲਤ ਬੰਦਾ ਹੈ, ਤੂੰ ਮਤਲਬੀ ਬੰਦਾ ਹੈ, ਤੂੰ ਬਲਦ ਤੋਂ ਕੰਮ ਲੈ ਕੇ ਉਹਨੂੰ ਛੱਡਤਾ ਗਊ ਦੇ ਜਾਏ ਨੂੰ। ਇਸ ਪੱਧਰ ਤੋਂ ਸਾਡਾ ਉਹਨਾਂ ਨਾਲ ਪਿਆਰ ਹੈ। ਅਸੀਂ ਉਹਨਾਂ ਤੇ ਟੌਰਚਰ ਕਰਾਂਗੇ, ਅਸੀਂ ਅਤਿਆਚਾਰ ਕਰਾਂਗੇ ਉਹਨਾਂ ਤੇ? ਇਸੇ ਤਰ੍ਹਾਂ ਹੀ ਕਬੂਤਰਾਂ ਦਾ, ਮੇਰੇ ਦੋ ਤਿੰਨ ਦੋਸਤ ਨੇ, ਉਹਨਾਂ ਕੋਲ ਕਬੂਤਰ ਨੇ, ਬਦਾਮ ਹੋਰ ਪਤਾ ਨਹੀਂ ਕੀ ਕੀ, ਮਤਲਬ ਖੁੱਡੇ ਦੇ ਕੋਲ ਹੀ ਬੈਠੇ ਰਹਿੰਦਾ ਉਹ, ਉਹਨੂੰ ਹੋਰ ਦੁਨੀਆ ਦੀ ਸੁਰਤ ਹੀ ਹੈ ਨਹੀਂ। ਉਹਦੇ ਘਰ ਦੇ ਮੈਨੂੰ ਕਹਿੰਦੇ ਨੇ, ਪੁੱਤ ਥੋੜ੍ਹਾ ਜਿਹਾ ਸਮਝਾ।